ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੌਜੀ ਸਾਹਿਬ ਪਹੁੰਚ ਚੁੱਕੇ ਜੀ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਬੜਾ ਕੈਮਰਾ ਘੁਮਾਓ। ਦੇਖੋ ਅੱਜ ਫੌਜੀ ਸਾਹਿਬ 4-5 ਲੱਖ ਰੁਪਏ ਝੋਟੀ ਮੱਝ ਫੇਰ ਨਾਲ ਨੀਲੀਆਂ ਬੂਰੀਆਂ। ਤੇ ਆਓ ਫਿਰ ਫੌਜੀ ਸਾਹਿਬ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸੰਦੀਪ ਸਿੰਘ ਜੀ।
ਸਤਿ ਸ਼੍ਰੀ ਅਕਾਲ ਫੌਜੀ ਸਾਹਿਬ, ਠੀਕ ਠਾਕ ਜੀ?
ਬੜੀ ਕਿਰਪਾ ਦਿਆ ਸ੍ਰੀ ਗੁਰੂ ਰਾਮਦਾਸ ਜੀ।
ਵਾਹ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਮਹਾਰਾਜ ਸਭ ਤੇ ਕਿਰਪਾ ਕਰੇ, ਸ੍ਰੀ ਗੁਰੂ ਰਾਮਦਾਸ ਉਹਨੇ ਕਰਨੀ ਜੀ।
ਚਲੋ ਮਾਰ ਬਾਬਾ, ਬਿਲਕੁਲ ਜੀ ਬਿਲਕੁਲ ਬਿਲਕੁਲ।
ਪਰਮੇਸ਼ਰ ਹਰ ਇੱਕ ਤੇ ਕਿਰਪਾ ਕਰੇ ਜੀ ਜੀ ਤੇ ਮਹਾਰਾਜ ਹਰ ਇੱਕ ਦਾ ਭਲਾ ਕਰੇ।
ਬਾਜੀ ਬਸ ਬਸ ਬਿਲਕੁਲ।
Sandeep dairy farm ਵੇਖਣ ਵਾਲੇ ਭੈਣ ਭਰਾਵਾਂ, ਵੀਰਾਂ, ਬਜ਼ੁਰਗਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੜਾ ਬੜਾ ਪਿਆਰ ਕਰਦੇ ਆ ਜੀ ਸਿੰਘ।
ਵੇਖਿਆ ਮਾਲ ਫੌਜੀ ਸਾਹਿਬ?
ਹਾਂਜੀ, ਮਾਲ ਵੇਖ ਗਿਆ ਜੀ, ਮਾਲ ਤੇ ਨਾਲ ਨਾਲ ਵਿਕਦਾ ਜਾਂਦਾ ਜੀ।
ਹਾਂਜੀ ਹਾਂ, ਹਾਂਜੀ ਹਾਂਜੀ।
ਉੱਦਾਂ ਹੀ ਬੜਾ ਵਿਕਦਾ, ਤੁਹਾਡੇ ਚੈਨਲ ਤੇ ਬੜਾ ਵਿਕਦਾ।
ਚਲੋ ਚਲੋ ਚਲੋ।
ਅਸੀਂ ਵੀਡੀਓ ਪਾ ਕੇ ਵੀ ਚੱਲ ਜਾਂਦੇ, ਪੰਜ ਪੰਜ ਦਿਨ ਮਾਲ ਪਹਿਲਾਂ ਹੀ ਵਿਕ ਜਾਂਦਾ, ਫਿਰ ਫੋਨ ਆਉਂਦਾ ਰਹਿੰਦਾ।
ਹਾਂ ਫੇਰ ਆਂਦੇ ਰਹਿੰਦੇ।
ਅਜੇ ਪਿਛਲੀ 13 ਤਰੀਕ ਵਾਲੇ ਵੀਡੀਓ ਦਾ ਅਜੇ ਕੱਲ੍ਹ ਵੀ ਫੋਨ ਆਇਆ, ਹੁਣ ਫਿਰ ਆ ਗਿਆ ਹੁਣ ਫਿਰ ਬੰਦੇ ਤੇ ਆਇਆ ਆਪਣੇ ਉਹ ਅਬੋਹਰ ਦੇ ਲਾਗੋਂ, ਉੱਥੋਂ ਆਇਆ ਵੀ ਹੁਣ ਵੀਡੀਓ ਪਾਓ, ਮਈਆਂ ਅਸੀਂ ਲੈਣੀਆਂ ਵਾ, ਅਸੀਂ ਤੁਹਾਡੇ ਕੋਲ ਆ ਜਾਂਦੇ ਜੀ, ਇੱਦਾਂ ਮੰਗਾ ਲੈਂਦੇ ਆ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਪਾਉਂਦੇ ਤੁਹਾਨੂੰ ਵੀਡੀਓ, ਮੈਂ ਉਦੋਂ ਵੀ ਅੱਜ ਆਪਣੀ ਵੀਡੀਓ ਪੈ ਜਾਣੀ ਆ।
ਚਲੋ ਚਲੋ, ਐ ਭਾਣਾ ਹੀ ਆ ਨਾ ਬਸ।
ਹਾਂਜੀ, ਭਾਅ ਨਾਲ ਜੀ ਵੇਖੋ ਜੀ, ਮਾਲ ਕਿਸੇ ਨੂੰ ਚੰਗਾ ਦਿਆਂਗੇ ਤੇ ਭਾਅ ਨਾਲ ਦਿਆਂਗੇ, ਫਿਰ ਹੀ ਅਗਲਾ ਮੰਗਦਾ।
ਹਾਂ ਹਾਂਜੀ, ਫੇਰ ਹੀ ਆ, ਫੇਰ ਹੀ ਫੇਰ
ਜੇ ਆਪਾਂ ਮਤਲਬ ਕਿਸੇ ਨੂੰ ਲੁੱਟਣ ਦੀ ਕਰਾਂਗੇ ਫਿਰ ਹੀ ਰੱਬ ਤੇ ਵੇਂਹਦਾ ਉੱਤੇ, ਉਹ ਵੇਂਹਦਾ ਹਰ ਇੱਕ ਰੋਟੀ ਖਾਓ, ਰੋਟੀ ਹਰ ਆਪਾਂ ਕਿਹੜੇ ਘਾਟੇ ਨਾਲ ਵੇਚਦੇ, ਨਫੇ ਨਾਲ ਵੇਚਦੇ ਹਾਂ।
ਬਰਾਬਰ ਬਰਾਬਰ ਬਿਲਕੁਲ ਬਿਲਕੁਲ ਬਸ ਨਾ, ਬਿਲਕੁਲ ਜੀ ਬਿਲਕੁਲ।
ਮਾਲ ਕੋਈ ਵਪਾਰੀ ਵੀ ਘਾਟੇ ਨਾਲ ਨਹੀਂ ਵੇਚਦਾ, ਮਾੜੀ ਪਈ ਜੇ ਫਿਰ ਹੀ ਵੇਚਦਾ, ਚੰਗੀ ਨੂੰ ਕੋਈ ਵੇਚਦਾ, ਪਰ ਹੱਕ ਦੀ ਰੋਟੀ ਨਾਲ, ਹੱਕ ਸੱਚ ਦੀ ਖਾਈ ਜਾਓ, ਰੱਬ ਦੇ ਹੀ ਜਾਂਦਾ ਜੀ।
ਨਹੀਂ ਵੇਚਦਾ ਜੀ, ਵੈਸੇ ਬਿਲਕੁਲ ਹੱਕ ਦੀ ਖਾਓ, ਦੇਈ ਜਾਣਾ ਬਿਲਕੁਲ।
ਇਹ ਗੱਲ ਹੈ ਕਿ ਗਰੀਬ ਦਾ ਮਾੜਾ ਨਾ ਸੋਚੋ, ਹਰ ਇੱਕ ਨੇ ਮਤਲਬ ਪੈਸਾ ਪੈਸਾ ਕਮਾਇਆ, ਮਾਲ ਚੰਗਾ ਦਿਓ ਜੀ, ਲਓ ਚੰਗਾ ਦਿਓ ਵੀ ਚੰਗਾ ਜੀ।
ਬਾਜੀ ਬਸ ਬਸ ਬਿਲਕੁਲ ਜੀ ਬਿਲਕੁਲ। ਬਸ ਜੀ ਬਸ।
ਇਹ ਗੱਲ ਹੈ ਜੀ।
ਚਲੋ ਕਿੰਨੇ ਫਸੋ ਅੱਜ?
ਬਾਕੀ ਬੜੀ ਕਿਰਪਾ ਦਿਆ ਮਹਾਰਾਜ ਦੀ। ਅੱਜ ਚਾਰ ਹੈ ਜੀ, ਚਾਰ, ਤਿੰਨ ਸੂਈਆਂ ਵਾ ਤੇ ਇੱਕ ਗੱਭਣ ਹੈ ਜੀ।
ਠੀਕ ਆ, ਆ ਜਾਓ ਆ ਜਾਓ ਫਿਰ।
ਮਾਲ ਥੋੜਾ ਜਿਹਾ ਹਿਸਾਬ ਨਾਲ ਆਉਣ ਡਿਆ, ਉਹ ਨਾਲ ਨਾਲ ਫਿਰ ਵਿਕੀ ਜਾਂਦਾ।
ਆ ਫਿਰ ਮਾਲ ਥੋੜਾ ਹਨਾ।
ਦੋ ਝੋਟੀਆਂ ਕੱਲ੍ਹ ਵੇਗੀ, ਇੱਕ ਅੱਜ ਵੇਗੀ।
ਅੱਛਾ ਜੀ,
ਇਹ ਹਰਿਆਣੇ ਆਈ ਝੋਟੀ, 6 ਦੰਦ ਆ ਜੀ, ਮੂੰਹ ਵਿਖਾ ਦਾਂਗੇ।
ਅੱਛਾ 6 ਅੱਜ ਹੈ।
ਇਹ ਕੱਲ ਸਵੇਰ ਦੀ ਸੂਈ ਆ, ਉਤਰੇ ਦੀ ਚਵਾਈ ਕਰਤੀ ਆਪਣੀ ਸ਼ਾਮ ਨੂੰ।
ਨਹੀਂ ਬਿਲਕੁਲ ਜੈਡ ਬਲੈਕ।
ਐ ਜੈਡ ਬਲੈਕ ਵੇਖੋ, ਇੱਕ ਵਾਲ ਨਹੀਂ ਚਿੱਟਾ। ਹਾਂਜੀ, ਥਣ ਵੇਖੋ ਕਿਤੇ ਸਪੈਸ਼ਲ ਐ ਥੱਲੇ 6 6 ਦੁੱਧ ਨੇ 14 ਪਹਿਲੇ ਨੇ ਚਵਾਇਆ, ਐਰਕਾ 16 17 ਦੇਊਗੀ।
ਉਹ ਤਾਂ ਕਿੰਨਾ ਕਰ ਦੂ ਫਿਰ? ਅੱਛਾ 14 ਪਹਿਲੇ ਚਵਾਇਆ। ਅੱਛਾ ਠੀਕ ਆ, ਉਹਨੇ 16 17 ਸੇਵਾ ਦੇ ਬਸ।
ਆਪਾਂ 20 22 ਨਹੀਂ ਦੱਸਣਾ, ਮਤਲਬ ਬਾਕੀ ਸੇਵਾ ਦਾ ਵੀ ਦੁੱਧ ਕੋਈ 20 ਵੀ ਚੋ ਸਕਦਾ, ਬਹੁਤ ਵੱਡੀ, ਕੋਈ 20 ਵੀ ਚੋ ਸਕਦਾ ਆਪਣੀ ਸੇਵਾ ਦਾ, ਮਤਲਬ 17 18 ਹੁਣ ਚਵਾਊਗੀ।
ਪੂਰੀ ਵੱਡੀ ਝੋਟੀ ਆ, ਰਾਜੀ ਬਾਜੀ ਪੂਰੀ ਖੋਲੋ ਜੀ। ਹਾਂਜੀ ਚਵਾਊਗੀ ਹੁਣ। ਲਓ ਜੀ ਕਰੋ ਚੈੱਕ,
ਹਾਂਜੀ, ਵੱਡੀ ਆ, 6 ਦੰਦ ਮੂੰਹ ਆਪਾਂ ਵਿਖਾ ਦੇਣੇ ਪੂਰੇ, ਅਜੇ ਕੰਨੀਆਂ ਖਲੋਤੀਆਂ ਝੋਟੀ।
ਝੋਟੀ ਬਹੁਤ ਵੱਡੀ ਆ ਜੀ, ਨਾਲੇ ਜੈਡ ਬਲੈਕ ਨਸਲ ਆ ਝੋਟੀ ਦੀ।
ਹਾਂਜੀ ਹਾਂਜੀ, ਅਜੇ ਸੂਹ ਲੱਗਾ ਵਾ ਤੇ ਕੱਲ ਸਵੇਰ ਦੀ ਸੂਈ ਆ, ਕੱਟੀ ਮਗਰ ਬਹੁਤ ਟੌਪ ਦੀ।
ਕੱਟਾ ਮਗਰ ਆ ਗਿਆ। ਅੱਛਾ ਕੱਟੀ ਆ, ਲਓ ਜੀ ਕੱਟੀ ਮਗਰ ਆ ਗਈ ਆ।
ਚਵਾਈਆਂ ਵੀ ਇਹਦੀਆਂ ਨਾ ਮਤਲਬ ਦੋ ਨਿੱਕੀਆਂ ਨਿੱਕੀਆਂ ਹੋ ਹੀ ਗਈਆਂ ਵੀ ਆਪਾਂ ਨੂੰ ਵੀਡੀਓ ਦਾ ਪਤਾ ਨਹੀਂ ਸ਼ਾਮੀ ਗੱਲ ਹੋਈ, ਇਹ ਕੱਲ ਇਸ ਵੇਲੇ ਸੂਈ ਆ।
ਹਾਂਜੀ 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 ਠੀਕ ਆ,
ਇੱਕ ਚਵਾਈ ਇਹਦੀ ਉਦੋਂ ਕੱਲ 10 ਵਜੇ ਕਰਤੀ, ਇੱਕ ਸ਼ਾਮੀ ਕੀਤੀ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਬੋਲਾ ਕੱਢਿਆ ਕੱਚਾ ਦੁੱਧ ਹੁਣ ਵੀ ਜਿਹੜਾ ਇਹਦੇ ਕੋਲ ਨਾ ਜੀ, ਮਤਲਬ 12 ਤੋਂ 13 ਕਿਲੋ ਕੱਚਾ ਦੁੱਧ ਆ।
ਹਾਂਜੀ ਹਾਂਜੀ 12 13 ਕਿਲੋ ਕੱਚਾ ਦੁੱਧ ਆ। ਠੀਕ ਆ।
ਹਾਂਜੀ, ਝੋਟੀ ਬਹੁਤ ਵੱਡੀ ਆ, ਸੂਸਾ ਲੱਗ ਕੇ ਥੋੜਾ ਜਿਹਾ ਡੰਗਰ ਅਜੇ ਹੋ ਜਾਂਦਾ।
ਹੂੰ
ਹਾਂਜੀ, ਔਰ ਵੇਖੋ ਸਪੈਸ਼ਲ ਚੀਜ਼ਾਂ ਰੱਬ ਨੇ ਲਾਈਆਂ ਤੇ 6 ਹੀ ਦੰਦ ਆ, ਦੰਦ ਜਿਹੜੇ ਮੂੰਹ 'ਚ 6 ਹੀ ਅਜੇ, ਕੰਨੀਆਂ ਐ ਖਲੋਤੀਆਂ ਜੀ।
ਐਂਡ ਆ ਜੀ ਐਂਡ। ਠੀਕ ਆ,
ਹਾਂ, ਮਹਾਰਾਜ ਦੀ ਕਿਰਪਾ ਵਾ। ਦੇਖੋ ਭਾਅ ਕਿੱਡਾ ਸੋਹਣਾ ਲਾਇਆ, ਸਫਾਈਆਂ ਵਾਲੀਆਂ।
ਬਸ ਜੀ ਬਸ ਬਸ। ਬਿਲਕੁਲ ਬਿਲਕੁਲ ਜੀ ਬਿਲਕੁਲ।
ਕੱਟੀ ਮਗਰ ਐ, ਗਿੱਲਾ ਨਾੜੂ, ਕੱਲ੍ਹ ਹੀ ਸੂਈ ਆ, ਕੱਟੀ ਠਾ ਕੇ ਤੂੰ।
ਹਾਂਜੀ ਫੌਜੀ ਸਾਹਿਬ, ਬੋਲੋ ਫਿਰ।
ਸੰਦੀਪ ਸਿੰਘ ਜੀ, ਝੋਟੀ ਜਿੰਨੇ ਦੀ ਆਪਾਂ ਦੇ ਦੇਣੀ ਆ ਜੀ, ਤੇ ਇਹਦੀ ਨਾ ਕਿਸੇ ਨਾਲ ਗੱਲਬਾਤ ਚੱਲਦੀ ਹੈ ਝੋਟੀ ਦੀ, ਇਹਦਾ ਫੋਨ ਤੇ ਮੁੱਲ ਕਰਨਾ ਹੈ।
ਅੱਛਾ, ਠੀਕ ਆ। ਚਲੋ ਠੀਕ।
ਬਿਲਕੁਲ ਭਾਅ ਚ ਹੋਏ ਨਹੀਂ ਵੀ ਬਹੁਤ ਭਾਅ ਇਹਦਾ ਆਊਟ ਹੋਊਗਾ, ਭਾਅ ਚ ਦੇਣੀ ਆ।
ਹਾਂ, ਭਾਅ ਦੇ ਦੇਣੀ ਆ, ਕੋਈ ਗੱਲ ਨਹੀਂ।
ਪਰ ਕਿਸੇ ਬੰਦੇ ਨਾਲ ਗੱਲਬਾਤ ਚੱਲਦੀ, ਕਈ ਗੱਲਾਂ ਹੁੰਦੀਆਂ, ਅਰਸੇ ਵਾਲੇ ਹੁੰਦੇ ਆ ਤੇ ਨਗਦਾਂ ਵਾਲੇ ਹੁੰਦੇ, ਸਿੱਧੀਆਂ ਗੱਲਾਂ।
ਠੀਕ ਆ, ਠੀਕ ਆ। ਆ ਨਹੀਂ ਨਹੀਂ, ਮਿਲ ਗਿਆ।
ਤੇ ਆਪਾਂ ਉਸ ਹਿਸਾਬ ਨਾਲ ਫੋਨ ਕਰ ਰਹੀ ਵੀ ਭਰਾ ਨੇ ਜਿਹਨੇ ਲੈਣੀ ਆ ਤੇ ਆਪਾਂ ਝੋਟੀ ਦਿਆਂਗੇ ਭਾਅ।
ਚਲੋ ਹਾਂਜੀ, ਦਿਆਣੇ, ਠੀਕ ਠੀਕ।
ਹਾਂਜੀ, ਕੋਈ ਗੱਲ ਨਹੀਂ।
ਤੇ ਆਹ ਜੀ ਫਿਰ ਬੂਰੀ ਨੀਲੀ।
ਇਹ ਬੂਰੀ ਨੀਲੀ ਆ ਜੀ, ਕੱਟਾ ਮਗਰ ਹੋਵੇ, ਗਿੱਲਾ ਨਾੜੂਗਾ।
ਹਾਂ,
ਇਹਨੂੰ ਅਜੇ ਪੰਜਵਾਂ ਦਿਨ ਸੂਈ ਨੂੰ ਆ, ਪੰਜਵਾਂ ਛੇਵਾਂ ਦਿਨ ਸੂਈ ਨੂੰ ਆ।
ਬਿਲਕੁਲ ਜੀ, ਬਿਲਕੁਲ
ਦੁੱਧ ਹੋਣੇ ਕੋਲ ਜਿਹੜਾ ਵਾ 10 ਲੀਟਰ। ਤੇ ਨੀਲੀ ਬੂਰੀ ਆ, ਠੰਡੀ ਧੀਰੀ, ਦੂਜਾ ਸੂਆ।
ਬਿਲਕੁਲ ਜੀ, ਬਿਲਕੁਲ। ਆ ਜਾਓ ਜੀ, ਆਓ ਖੋਲੋ।
ਹਾਂਜੀ, ਦੂਜਾ ਸੂਆ ਖੋਲ ਗਈ ਤੂੰ।
ਲਓ ਜੀ, ਇਹ ਵੀ ਰਾਤ ਹੀ ਸੂਈ ਹੈ।
ਕਿਉਂ ਨਹੀਂ, ਇਹ ਰਾਤ ਦੀ ਨਹੀਂ ਸੂਈ ਜੀ, ਇਹਨੂੰ ਹੋ ਗਏ 5-6 ਦਿਨ ਸੂਈ ਨੂੰ।
ਹੁਣ ਇਸ ਟਾਈਮ ਦੁੱਧ ਕਿੰਨਾ ਜੀ?
ਹਾਂ, ਰਾਮ, ਹੁਣ ਇਹਦੇ ਕੋਲ 10 ਕਿਲੋ ਦੁੱਧ ਆ।
10 ਕਿਲੋ ਦੁੱਧ ਹੈਗਾ ਹੁਣ।
ਖੱਜੇ ਪਰਲੇ ਬੰਨੇ ਨੂੰ ਕਰ। ਹਾਂਜੀ, 10 ਕਿਲੋ ਦੁੱਧ ਜਿਹੜਾ ਵਾ ਮਤਲਬ ਬਣੀ ਹੈ, ਦੁੱਧ ਮਾੜਾ ਜਿਹਾ ਬਣਿਆ ਵਾ, 10 ਲੀਟਰ ਹੋਣੇ।
ਠੀਕ ਆ। ਲਓ ਜੀ, 10 ਕਿਲੋ ਦੁੱਧ ਤਿਆਰ ਆ। ਹਾਂਜੀ ਹਾਂਜੀ, ਬਸ ਠੀਕ ਆ।
ਠੰਡੀ ਧੀਰੀ ਬੜੀ, ਚਵਾਈ ਇੱਕ ਨੰਬਰ ਹੈ, ਵਧੀਆ।
ਚੰਗੀ ਕੁਆਲਿਟੀ ਵਾਲੇ ਹਨਾ ਜੀ।
ਹਾਂਜੀ, ਨੀਲੀ ਬੂਰੀ ਤਿਲਾਂ ਵਾਲੀ ਜੀ, ਤਿਲ ਵੀ ਹੈਗੇ ਉੱਤੇ।
ਹਾਂ, ਤੇ ਨਾਲੇ
ਵੇਖੋ ਸਭ ਨਿਸ਼ਾਨੀਆਂ ਸਾਰ ਤੇ ਪਿਸ਼ਾਬ ਵਾਲੀ ਜਗ੍ਹਾ ਤੇ ਸਾਰੀਆਂ ਨਿਸ਼ਾਨੀਆਂ ਰੱਬ ਨੇ ਦਿੱਤੀਆਂ।
ਸਾਰੇ ਸਾਰੇ ਨਿਸ਼ਾਨੇ ਆ ਜੀ।
ਹਾਂਜੀ, ਮਹਾਰਾਜ ਦੀ ਕਿਰਪਾ ਵਾ। ਚੋਣ ਪਸਮਾ ਸੀਲੀ ਇੱਕ ਨੰਬਰ ਹੋਊਗਾ।
ਠੀਕ, ਆ ਜਾਓ ਜੀ।
ਹਾਂਜੀ, ਲੈ ਆਵੇ। ਸੂਆ ਦੂਜਾ ਹੀ ਹੈ ਜੀ ਇਹਦਾ।
ਉਹਦਾ ਕਿੰਨਾ ਕਰ ਜੂ ਦੁੱਧ ਜੀ?
ਇਹ ਦੁੱਧ ਜੀ ਚਵਾਊਗੀ 13 13 14 13 14 13 ਵੀ ਦੁੱਧ ਬੜਾ ਹੁੰਦਾ ਵਾ।
ਹਾਂ, ਬੜਾ ਹੁੰਦਾ ਇੰਨਾ ਕਰ ਜੂ ਹਨਾ।
ਹਾਂਜੀ ਹਾਂਜੀ, ਇੰਨਾ ਕਰੂਗੀ।
ਮੈਂ ਵੀ ਚੰਗੀ ਆ, ਸਾਫ ਆ, ਬੁਰੀ ਲੇਵਲ ਹੋਊਗਾ, ਬਹੁਤ ਸਾਫ।
ਹਾਂਜੀ ਹਾਂਜੀ, ਸਾਫ ਸਫਾਈਆਂ ਚੰਗੀਆਂ ਵਾ।
ਬਿਲਕੁਲ ਜੀ।
ਹਾਂਜੀ, ਬਾਕੀ ਚਲੋ ਬੂਰੀ ਨੀਲੀ ਆ ਨਾ, ਬੂਰੀ ਨੀਲੀ ਆ।
ਹਾਂਜੀ ਹਾਂ,
ਵੇਖੋ ਤਿਲਾਂ ਵਾਲੀ, ਵੇਖੋ ਕਿੱਦਾਂ ਕਾਲਾ ਕਾਲਾ ਤੇਲ, ਵੇਖੋ ਕੱਲਾ ਕੱਲਾ ਹੈਗਾ।
ਹਾਂਜੀ ਹਾਂ ਹਾਂ ਹਾਂ, ਬਿਲਕੁਲ।
ਵੇਖੋ ਸੰਦੀਪ ਸਿੰਘ ਜੀ, ਵੇਖੋ ਤਿਲ ਕਿੰਨੇ ਆ, ਇਹਨੂੰ ਆਂਹਦੇ ਤਿਲਾਂ ਵਾਲੀ। ਹਾਂਜੀ ਹਾਂ, ਲੋਕ ਬਣ ਗਏ ਇਹੋ ਜਿਹਾ, ਲੋਕ ਉਦਾਂ ਕਹਿੰਦੇ ਵੇਖੋ ਸਾਰੇ ਸਰੀਰ ਤੇ ਤਿਲ ਹੈਗੇ ਆ, ਕਾਲੇ ਤਿਲ ਸਭ ਸਰੀਰ ਤੇ ਹੈਗੇ ਆ।
ਹਾਂ ਹਾਂਜੀ, ਬਿਲਕੁਲ ਜੀ। ਹਾਂਜੀ
ਹਾਂਜੀ, ਦੇ ਦੋ ਸੰਦੀਪ ਸਿੰਘ ਜਿੰਨੇ ਝੋਟੀ ਆਪਾਂ ਦੇ ਦੇਣੀ ਜੀ।
ਹਾਂਜੀ
ਝੋਟੀ ਤੇ ਸਵਾ ਸਵਾ ਕਰਦੀ ਆ ਜਿਹੜਾ ਹੁਣ ਸਮਾਂ ਵਾ, ਪਰ ਆਪਾਂ ਭਾਅ ਨਾਲ ਲਈ ਤੇ ਭਾਅ ਨਾਲ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਵੀਹ ਦੀ ਦੇ ਦਈਏ ਜੀ, ਇੱਕ 15 ਜੀ।
1.15 ਦੀ ਚੱਲਣ ਇੱਕ ਚੱਲ ਜਾਣ ਦੋ।
ਸੰਦੀਪ ਸਿੰਘ ਨੇ ਕਹਿਤਾ ਇੱਕ 15 ਦੀ, ਇੱਕ 15 ਦੀ, 1000 ਹੋਰ ਛੋਟ, ਇੱਕ 14 ਦੀ।
1.14 ਦੇ ਚਲੋ ਜਾਣ ਦੋ,
ਕੋਈ ਗੱਲ ਨਹੀਂ, ਜਿਹੜਾ ਵੀਰ ਭਰਾ ਖੜੇ ਉਹਨੂੰ ਨਾ ਮਹਿੰਗੀ ਹੋਵੇ, ਉਹ ਵੀ ਲੈ ਜੇ ਤਾਂ ਆਪਣੀ ਵੀ ਚਲੋ ਵਿਕ ਜੇ।
ਬਸ ਬਸ। ਹਾਂਜੀ, ਤੇ ਆਹ ਜੀ।
ਇਹ ਜੀ ਦੂਜੇ ਸੂਏ ਸੂਈ ਆ, ਹੁਣੇ ਆਈ ਹੈ ਜੀ, ਅਜੇ ਹੁਣੇ ਲਿਆ ਕੇ ਬੱਧੀ ਆ, ਮਾਲ ਹੈ ਨਹੀਂ ਸੀਗਾ।
ਹਾਂ, ਅੱਛਾ, ਅੱਜ ਹੀ ਆਈ ਆ।
ਇੱਕ ਝੋਟੀ ਹੋਰ ਸੀ ਵਿੱਚ, ਉਹ ਵੀ ਬੰਦੇ ਰਾਤੀ ਲੈ ਲਈ।
ਹਾਂਜੀ
ਇਹਦਾ ਕੱਲ ਸੌਦਾ ਹੁੰਦਾ ਸੀ ਥੋੜਾ ਜਿਹਾ ਰਿਹਾ, ਫਿਰ ਮੈਂ ਸਵੇਰੇ ਲੈ ਲਿਆ, ਹੁਣੇ ਬੰਦਾ ਜੀ ਲਾਹ ਕੇ ਗਿਆ।
ਹਾਂਜੀ।
ਹੋਰ ਸਹੀ ਨਾ ਤੋਰ। ਦੂਜਾ ਸੂਆ, ਦੁੱਧ ਇਹਦੇ ਕੋਲ 9 ਲੀਟਰ, ਕੱਟੀ ਮਗਰ, ਕੱਟੀ ਮਗਰ, ਚੋਣ ਪਸਮਾ ਵਧੀਆ।
9 ਕਿਲੋ ਦੁੱਧ ਆ, ਕੱਟੀ ਮਗਰ ਤੋਰੋ। ਲਓ ਜੀ,
ਦੂਜਾ ਸੂਆ ਜੇ ਆ ਗਈ, ਆਈ ਆ ਵਿਚਾਰੀ ਹੁਣੇ।
ਕਰੋ ਚੈੱਕ। ਆ ਦੇਖੋ ਜੀ, ਠੀਕ ਆ।
ਹਾਂ, ਤੇ ਮਾਲ ਥੋੜਾ ਜਿਹਾ ਸੂਆ ਨਹੀਂ ਗਿਆ ਤਾਂ ਮਾਲ ਲੱਭਣ ਨਹੀਂ ਰਿਹਾ ਜੀ।
ਫਿਰ ਕਿੰਨਾ ਟਾਈਮ ਹੋ ਗਿਆ ਫਸਲ ਨੂੰ?
ਇਹਨੂੰ ਸੂਈ ਨੂੰ ਹੋਇਆ ਅੱਜ ਹਫਤਾ, ਹਾਂ, 6 ਦਿਨ ਹਫਤਾ, ਦੁੱਧ ਹੁਣ 8 ਕਿਲੋ।
ਹਫਤਾ ਆਇਆ ਆ। ਚਲੋ ਦੁੱਧ ਅੱਜ ਵਧੂਗੀ, 8 ਕਿਲੋ ਹੈਗਾ।
ਆਰਾਮ ਨਾਲ, ਆਰਾਮ ਨਾਲ, ਡਰਨਾ ਝੋਟੀ, ਆਰਾਮ ਨਾਲ।
ਹੌਲੀ ਹੌਲੀ, ਧਿਆਨ ਨਾਲ, ਧਿਆਨ ਨਾਲ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ
ਅਜੇ ਆਈ ਹੈ ਨਾ ਗੱਡੀ ਤੋਂ ਲਾਹ ਕੇ ਹਟੇ ਇਹਨੂੰ ਜੀ।
ਬਿਲਕੁਲ ਜੀ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਠੀਕ ਆ। ਹਾਂਜੀ ਫੌਜੀ ਸਾਹਿਬ, ਬੋਲੋ।
ਦੇ ਦੋ ਸੰਦੀਪ ਸਿੰਘ, ਜਿੰਨੇ ਦੀ ਝੋਟੀ ਆਪਾਂ ਦੇ ਦੇਣੀ ਆ ਜੀ।
ਦੱਸ ਦਿਓ ਜੀ।
ਆਈ ਆਈ ਚਲੋ ਆਪਾਂ ਨੂੰ ਚਾਹ ਪਾਣੀ ਮਿਲਿਆ ਤਾਂ ਆਪਾਂ ਦੇ ਦੇਣੀ ਆ।
ਹਾਂਜੀ।
ਦੂਜਾ ਸੂਆ, ਕੱਟੀ ਮਗਰ ਆ, ਦੁੱਧ 9 ਲੀਟਰ ਆ, ਚਵਾਈ ਵਧੀਆ, ਸੀਲੀ ਵਧੀਆ, ਚਵਾਈ ਵਧੀਆ। ਦੇ ਦਈਏ ਲੱਖ ਦੀ ਜੀ।
95 ਦੀ।
95 ਦੀ, ਜੇ ਸੰਦੀਪ ਸਿੰਘ ਨੇ ਕਹਿਤਾ 95 ਦੀ।
95 ਦੀ।
ਕੋਈ ਗੱਲ ਨਹੀਂ। ਇਹ ਵੀਰ ਭਰਾ ਨੂੰ ਮਹਿੰਗੀ ਲੱਗਦਾ, ਆਪਣੀ ਵਿਕ ਜੇ, ਆਪਾਂ ਨੂੰ 1000 2000 ਦੇ ਜਾ, ਆਈ ਆਈ ਕੋਈ ਗੱਲ 95 ਦੀ ਦੇ ਦਾਂਗੇ, ਠੀਕ ਹੈ ਜੀ।
ਦੇ ਕੇ ਜਾ, ਬਿਲਕੁਲ। ਆ ਗਈ ਨੀਲੀ।
ਇਹ ਨੀਲੀ ਆਈ ਜੀ।
ਹਾਂਜੀ।
ਪਿਓਰ ਨੀਲੀ।
ਪਿਓਰ ਨੀਲੀ।
ਹੈ, ਸਿੰਗ ਤੁਹਾਨੂੰ ਵਿਖਾ ਦੇਣਾ, ਇੱਕ ਸਿੰਗ ਦਾ ਥੋੜਾ ਕੁ ਮੀਣਾ ਹੋ ਗਿਆ ਤੇ ਇੱਕ ਹੋ ਗਿਆ ਖੁੰਡਾ, ਠੀਕ ਹੈ ਜੀ?
ਖੁੰਡਾ ਹੋ ਗਿਆ।
ਆਪਾਂ ਵਿਖਾ ਕੇ ਦੇਣੀ ਆ।
ਗੱਭਣ ਆ ਨਾ ਜੀ?
ਗੱਭਣ, ਹਫਤਾ ਲੈਂਦੀ ਆ। ਇਹ 15 ਕਿਲੋ ਵਾਲੀ ਮੈਂਹ ਦੁੱਧ 15 16, 15 16 ਇਹਨੇ ਚਵਾਉਣਾ।
ਮੈਂ 15 16 ਕਿਲੋ।
ਵੇਖੋ ਕਿੱਦਾਂ ਮਣਕੀ ਅੱਖ, ਕਿੱਦਾਂ ਬਿੱਲੀ, ਵੇਖੋ। ਹਰ ਇੱਕ ਨਿਸ਼ਾਨੀ ਰੱਬ ਨੇ ਹਾਂ, ਪੂਰੀ ਵੱਡੀ ਜੀ।
ਪੂਰੀ ਪੂਰੀ ਵੱਡੀ ਮੈਂਹ ਹੈ ਜੀ।
ਆਰਾਮ ਨਾਲ, ਆਰਾਮ ਨਾਲ।
ਪੂਰੀ ਵੱਡੀ ਮੱਝ ਆ।
ਲਊਗੀ, ਹਫਤਾ ਇੱਕ ਲੈਂਦੀ ਆ।
ਹਫਤਾ ਲੈ ਜਾਊਗੀ।
ਹਾਂਜੀ, ਹਾਂਜੀ। ਹਫਤਾ ਤੇ ਚਲੋ ਦੁੱਧ ਪੀਣ ਵਾਲੇ ਨੂੰ ਮੈਂਹ ਨਸਲ ਕੁਆਲਿਟੀ ਬੜੀ ਆ, ਚੀਜ਼ਾਂ ਚੰਗੀਆਂ ਰੱਬ ਨੇ ਲਾਈਆਂ।
ਨਹੀਂ, ਠੀਕ ਆ ਫਿਰ। ਆ ਜਾਓ ਜੀ, ਆ ਜਾਓ। ਫੌਜੀ ਸਾਹਿਬ, ਚਵਾ ਚੂ ਵਧੀਆ?
ਚਵਾ ਮੈਂ ਨਾ ਗੱਲਾਂ ਹੀ ਪਰੇ, ਵੇਖੋ ਥਣ ਈ ਬੜਾ ਸਪੈਸ਼ਲ ਤੇ। ਹਾਂ, ਦੁੱਧ ਵੀ 14 15 ਮੈਂਹ ਨੇ ਚਵਾਇਆ, ਉਹ ਤੀਜੇ ਐਰਕਾ ਸੂਣੀ ਆ। ਪਰ ਨਸਲ ਬੜੀ ਆ, ਨਸਲ ਕੁਆਲਿਟੀ ਦੁੱਧ ਦੇ ਜਾਂਦੀ ਆ, ਵੱਡੀ ਆ ਨਾਲੇ।
ਹਾਂਜੀ, ਹਾਂ।
ਸੰਭੀ ਆ, ਵੱਡੀ ਆ ਝੋਟੀ ਮੈਂਹ ਜਿਹੜੀ ਆ। ਚਲੋ ਤੀਜੇ ਹੋਊਗੀ, ਵੀਰ ਭਰਾ ਕੋਈ ਆਪਣੀ ਸਮਝ ਨਾਲ ਲੈ ਜੇ। ਐ ਮੂੰਹ ਦੀ ਪੋਲੀ ਬਿਲਕੁਲ ਸਭ ਕੁਝ ਬਾਕੀ ਸਹੀ, ਜਿਹੜਾ ਸਿੰਗ ਹੈ ਚਲੋ ਉਹਦਾ ਹੈਗਾ ਥੋੜਾ ਜਿਹਾ। ਆਪਾਂ ਉਹਦਾ ਵੱਟਾ ਲਾ ਕੇ ਵੱਟੇ ਨਾਲ ਦੇ ਦੇਣੀ ਆ। ਇੱਕ ਦਸ ਦੀ ਦੇ ਦਈਏ ਸੰਦੀਪ ਸਿੰਘ ਜੀ?
ਕਰ ਦਿਓ ਜੀ ਖੁੱਲਾ ਇਮਾਨ ਦਾ।
ਲੱਖ ਦੀ।
ਚਲੋ।
ਲੱਖ ਚ ਹੋਰ 5000 ਛੋੜ।
95 ਦੀ ਇਹ ਵੀ।
95 ਦੀ ਉਹ
ਵੀ 95 ਦੀ। ਚੱਲਣ ਦੇ ਕੋਈ ਗੱਲ ਨਹੀਂ, ਚੱਲਣ ਦੋ।
ਇਹ ਜਾਣ ਦੋ, ਕੋਈ ਗੱਲ ਨਹੀਂ, 95 ਦੀ ਹੈ ਤੇ 95 ਦੀ ਉਹ, ਕੋਈ ਗੱਲ ਨਹੀਂ।
ਜਾਣ ਦੋ।
ਆਪਾਂ ਨੂੰ ਚਾਹ ਪਾਣੀ ਦਿੰਦੀ ਆ, ਅਗਲੇ ਨੂੰ ਚਾਹ।
ਹਾਂ, ਬਿਲਕੁਲ, ਬਿਲਕੁਲ।
ਪਰ ਜਿਹੜਾ ਮੈਂਹ ਲੈ ਗਿਆ, ਮੈਂਹ ਨੇ ਜੇ ਹਫਤਾ ਲੈ ਕੇ ਸੂਣਾ, ਵੇਖੋ ਕਿੱਦਾਂ ਥਣ ਤੋਂ ਵਿਖਾ
ਨੇੜੇ ਆ, ਥਣ ਕਿੱਡਾ ਜ਼ਬਰਦਸਤ ਲੱਗਾ।
ਸਪੈਸ਼ਲ ਥਣ ਲੱਗਾ।
ਤੇ ਇਹ ਦੁੱਧ ਵਾਲੀ ਮੈਂਹ ਦੁੱਧ ਵਾਲੀ, ਦੁੱਧ ਵਾਲਾ।
ਕੁਛ ਚੰਗਾ ਲੱਗਾ, ਦੁੱਧ ਵਾਲੀ ਮੈਂਹ। ਇਹ ਪਾ ਨਹੀਂ ਕਿਤੇ ਵੀ, ਚਲੋ ਆਪਾਂ ਨੂੰ ਰੱਬ ਨੇ ਦਿੱਤਾ, ਆਪਾਂ ਆਪਾਂ ਦੇ ਦੇਣਾ ਅੱਗੇ, ਠੀਕ ਹੈ ਜੀ।
ਬਿਲਕੁਲ ਜੀ। ਚਲੋ, ਚਾਰ ਮਹੀਆਂ ਜੀ, ਬਾਕੀ ਮੇਰੇ ਨਾਲ ਜਿਹਨੇ ਵੀ ਆਉਣਾ, ਇੱਥੇ ਆਓ, ਚੁਆਈ ਕਰੋ, ਚੈੱਕ ਕਰੋ। ਤੇ ਅੱਜ ਤਰੀਕ ਹੈਗੀ ਹੈ ਜੀ ਅੱਜ?
ਹਾਂਜੀ।
20। ਅੱਜ ਹੀ ਵੀਡੀਓ ਆਏ ਨੇ ਜੀ, ਤਾਜ਼ੀ ਦੇ ਚੱਕੋ, ਹਨਾ ਜੀ?
ਠੀਕ ਹੈ ਜੀ, ਠੀਕ ਹੈ, ਹਾਂਜੀ।
ਚਲੋ, ਨੰਬਰ ਬੋਲੋ ਜੀ।
ਨੰਬਰ 98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।